ਕੈਫੀਅਦਦ ਕੀਤੀ ਹੈ 121 ਅੰਡਰ ਸੈਕਸ਼ਨ 2 ਕਟ 285 ਜੀ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਜੀ ਅਰੈਸਟ ਕੀਤਾ ਤਿੰਨ ਦਿਨ ਦੇ ਰਿਮਾਂਡ ਦੇ ਉੱਤੇ ਆ 3350 ਟ੍ਰੈਮੋਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਉਹਦੇ ਕੋਲ ਇਟੀਗੇਸ਼ਨ ਚੱਲ ਰਹੀ ਹੈ ਜੀ ਉਹਦੇ ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ ਤੁਹਾਨੂੰ ਪਹਿਲਾਂ ਵੀ 3000 ਗੋਲੀ ਦਾ ਇਹ ਦਿਖਲਾ ਪਰਚਾ ਤੱਕ ਹੋਇਆ ਜਿਹਦੇ ਚ ਇਹ ਕਨਵੈਕਸ਼ਨ ਹੋਈ ਹੋਈ ਹੈ ਇਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਗਿਆ ਹੈ ਤੇ ਇੱਕ ਐਫਆਈਆ ਦਰਜ ਕੀਤੀ ਹੈ 121 ਅੰਡਰ ਸੈਕਸ਼ਨ 2285 ਜੀ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਜੀ ਅਰੈਸਟ ਕੀਤਾ ਤਿੰਨ ਦਿਨ ਦੇ ਰਿਮਾਂਡ ਦੇ ਉੱਤੇ ਹੈ ਜਿਦੇ ਵਿੱਚ 3150 ਟ੍ਰੈਮੋਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਆ ਬ੍ਰੌਂਗ ਕੀਤੀਆਂ ਉਹਦੇ ਕੋਲ ਅਗਲੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉਹਦੇ ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ ਇਥੋਂ ਤੱਕ ਇਹ ਪੁਰਾਣੇ ਕਿਲੇ ਦੇ ਵਿੱਚੋਂ ਰੈਸਟ ਕੀਤਾ ਜੀ ਇਹ ਮਤਲਬ ਬੇਸਿਕ ਇਹ ਛਿੱਟਾਂ ਵਾਲੇ ਤੋਂ ਬ੍ਰੌਂਗ ਕਰਦਾ ਜੀ ਤੇ ਇਹ ਪਹਿਲਾਂ ਵੀ ਜਿਹੜੀ ਇਹ ਚ ਦੱਸਣ ਵਾਲੀ ਗੱਲ ਹੈ ਵੀ ਇਹਦੇ ਚ ਪਹਿਲਾਂ ਵੀ 3000 ਗੋਲੀ ਦਾ ਇਕਲਾ ਪਰਚਾ ਤੱਕ ਜੁਆ ਹੈ ਜਿਹਦੇ ਚ ਇਹ ਕਨਵੈਕਸ਼ਨ ਹੋਈ ਹੋਈ ਆ ਇਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਕੇ ਆਇਆ ਹੈ ਜੀ ਤੇ ਦੁਬਾਰਾ ਫਿਰ ਇਹ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ ਤੰਦੇ ਵਿੱਚ ਲੱਗਿਆ ਕਿੰਨੇ ਟਾਈਮ ਤੋਂ ਕਰ ਰਿਹਾ ਹੈ ਕਿਉਂਕਿ ਇੰਨੇ ਟਾਈਮ ਦਿੱਤਾ ਇਹ ਅ ਅੰਦਰ ਦੀ ਜੇਲ੍ਹ ਦੇ ਵਿੱਚ 4 ਸਾਲ 10 ਸਾਲ ਦੀ ਸਜ਼ਾ ਹੋਈ ਸੀ 4 ਸਾਲ ਕੰਪਲੀਟ ਕਰਕੇ ਆਇਆ ਸਜ਼ਾ ਆਪਣੀ ਤੇ ਫਿਰ ਪ੍ਰੋਲ ਦੇ ਉੱਤੇ ਹੈਗਾ ਪਰ ਉਹਦੇ ਹੋਣ ਮੈਨੂੰ ਦੇਖੋ ਜੋ ਉਹਨੂੰ ਹੈਗਾ ਵੀ ਪ੍ਰੋਲ ਦੇ ਉੱਤੇ ਆ 4 ਸਾਲ ਦੀ ਸਜ਼ਾ ਕੱਟੀ ਹੋਈ ਹੈ ਕਿਹੜੀ ਕਰ ਰਿਹਾ ਹੈ ਪਹਿਲਾਂ ਵੀ ਤਿੰਨ ਐਨਡੀ ਦਾ ਪਰਚਾ ਹੋਇਆ ਜੀ ਉਹ ਵੀ ਗੋਲੀਆਂ ਦਾ ਪਰਚਾ ਹੋਇਆ 3000 ਗੋਲੀ ਦਾ ਨਸ਼ੀਲੀ ਗੋਲੀਆਂ ਦਾ ਪਰਚਾ ਪਤਾ ਲੱਗਿਆ ਜੀ ਸਟ੍ਰੇਟ ਫਾਰਵਰਡ ਲਈ ਕਿਥੇ ਆ ਹਾਂ ਚੱਲ ਰਹੇ ਸਟ੍ਰੇਟ ਫਾਰਵਰਡ ਦੇ ਉੱਤੇ ਅਸੀਂ ਅੱਜ ਨਾਮਜ਼ਦ ਕਰਾਂਗੇ ਕਿਦੋਂ ਬੰਦੇ ਜਿਹੜੇ ਇਹਨੂੰ ਸਮਾਨ ਦੇ ਕੇ ਗਏ ਸੀ ਜਾਂ ਇਹਦੇ ਕੰਟੈਕਟ ਦੇ ਵਿੱਚ ਕਿ ਐਫਆਈਆਰ ਅੱਜ ਕੀਤੀ ਆ 121 ਅੰਡਰ ਸੈਕਸ਼ਨ 2285 ਜੀ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਜੀ ਅਰੈਸਟ ਕੀਤਾ ਤਿੰਨ ਦਿਨ ਅੰਦਰ ਰਿਮਾਂਡ ਦੇ ਉੱਤੇ ਆ 3150 ਟ੍ਰੈਮੋਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਆ ਬਰਾਮਦ ਕੀਤੀਆਂ ਉਹਦੇ ਕੋਲ ਜਿ ਕਿشن ਚੱਲ ਰਹੀ ਹੈ ਜੀ ਉਹਦੇ ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ ਪਹਿਲਾਂ ਵੀ 3000 ਗੋਲੀ ਦਾ ਇਹ ਖਲਾ ਪਰਚਾ ਤੱਕ ਹੋਇਆ ਜਿਹਦੇ ਚ ਇਹ ਕਨਵੈਕਸ਼ਨ ਹੋਈ ਹੋਈ ਹੈ ਇਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਗਿਆ ਹੈ ਇੱਕ ਐਫਆਈਆ ਦਰਜ ਕੀਤੀ ਹੈ 121 ਅੰਡਰ ਸੈਕਸ਼ਨ 285 ਜੀ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਜੀ ਅਰੈਸਟ ਕੀਤਾ ਤਿੰਨ ਦਿਨ ਦੇ ਰਿਮਾਂਡ ਦੇ ਉੱਤੇ ਹੈ ਜਿਹਦੇ ਵਿੱਚ 3150 ਟ੍ਰੈਮੋਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਆ ਬਰਾਮਦ ਕੀਤੀਆਂ ਉਹਦੇ ਕੋਲ ਅਗਲੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉਹਦੇ ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ ਇਹ ਪੁਰਾਣੇ ਕਿਲੇ ਦੇ ਵਿੱਚੋਂ ਰੈਸਟ ਕੀਤਾ ਜੀ ਇਹ ਮਤਲਬ ਬੇਸਿਕ ਇਹ ਸ਼ੀਟਾਂ ਵਾਲੇ ਤੋਂ ਬਰੋਂਗ ਕਰਦਾ ਜੀ ਤੇ ਇਹ ਪਹਿਲਾਂ ਵੀ ਜਿਹੜੀ ਇਹ ਚ ਦੱਸਣ ਵਾਲੀ ਗੱਲ ਹੈ ਵੀ ਇਹਦੇ ਚ ਪਹਿਲਾਂ ਵੀ 3000 ਗੋਲੀ ਦਾ ਇਹ ਖਲਾਫ ਪਰਚਾ ਤੱਕ ਜੁਆ ਜਿਹਦੇ ਚ ਇਹ ਕਨਵੈਕਸ਼ਨ ਹੋਈ ਹੋਈ ਹੈ ਉਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਗਿਆ ਹੈ ਤੇ ਦੁਬਾਰਾ ਫਿਰ ਇਹ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ ਤੰਦੇ ਵਿੱਚ ਲੱਗਿਆ ਕਿੰਨੇ ਟਾਈਮ ਤੋਂ ਕਰ ਰਿਹਾ ਹੈ ਕਿਉਂਕਿ ਇੰਨੇ ਟਾਈਮ ਤੱਕ ਇਹ ਆ ਅੰਦਰ ਦੀ ਜੇਲ੍ਹ ਦੇ ਵਿੱਚ 410 ਸਾਲ ਦੀ ਸਜ਼ਾ ਉਹ ਇਸ 400 ਕੰਪਲੀਟ ਕਰਕੇ ਸਜ਼ਾ ਆਪਣੀ ਉਹ ਪਰੋਲ ਦੇ ਦਿੱਤੇ ਹੈਗਾ ਪਰ ਉਹਦੇ ਨੂੰ ਮੈਨੂੰ ਦੇਖੋ ਉਹ ਜੋ ਨੂੰ ਹੈਗਾ ਵੀ ਪਰੋਲ ਦੇਉਂਦੇ ਆ 4 ਸਾਲ ਦੀ ਸਜ਼ਾ ਕੱਟੀ ਹੋਈ ਹੈ ਕਿਹੜੀ ਗੱਲ ਹੈ ਪਹਿਲਾਂ ਵੀ 3 ਐਨਡੀ ਦਾ ਹੀ ਪਰਚਾ ਹੋਇਆ ਜੀ ਉਹ ਵੀ ਗੋਲੀਆਂ ਦਾ ਪਰਚਾ ਹੋਇਆ 3000 ਗੋਲੀ ਦਾ ਨਸ਼ੀਲੀ ਗੋਲੀ ਦਾ ਪਰਚਾ ਪਤਾ ਲੱਗਿਆ ਜੀ ਸਟ੍ਰੇਟ ਫਾਰਵਰਡ ਲਿੰਕ ਕਿੱਥੇ ਆ ਹਾਂ ਚੱਲ ਰਿਹਾ ਸਟ੍ਰੇਟ ਫਾਰਵਰਡ ਦੇ ਉੱਤੇ ਅਸੀਂ ਅੱਜ ਨਾਮਜ਼ਦ ਕਰਾਂਗੇ ਕੁਝ ਦੋ ਬੰਦੇ ਜਿਹੜੇ ਇਹਨੂੰ ਸਮਾਨ ਦੇ ਕੇ ਗਏ ਸੀ ਜਾਂ ਇਹਦੇ ਕੰਟੈਕਟ ਦੇ ਵਿੱਚ